ਸ਼ਹਿਰ ਬਸੀ ਪਠਾਣਾ ਦੇ ਪਿੰਡ ਵਜੀਦਪੁਰ ਵਿਖੇ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੀ ਅਗਵਾਈ ਹੇਠ ਇੱਕ ਰੋਡ ਸ਼ੋਅ ਕੱਢਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਹਾਂਜੀ ਸਰ, ਅੱਜ ਯੁੱਧ ਨਸ਼ੇ ਵਿਰੁੱਧ ਲੈ ਕੇ ਰੈਲੀ ਕੀਤੀ ਗਈ ਹੈ ਪਿੰਡਾਂ 'ਚ।
ਅ, ਬਿਲਕੁਲ ਜੀ, ਅ, ਯੁੱਧ ਨਸ਼ੇ ਵਿਰੁੱਧ ਅ, ਜਿਹੜਾ ਸਾਡਾ ਪ੍ਰੋਗਰਾਮ ਚੱਲ ਰਿਹਾ ਹੈ, ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅ, ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਸਾਡਾ ਦੂਜਾ ਫੇਜ਼ ਆ, ਪਹਿਲਾ ਫੇਜ਼ ਬਹੁਤ ਕਾਮਯਾਬ ਰਿਹਾ, ਇਹ ਦੂਜਾ ਫੇਜ਼ ਚੱਲ ਰਿਹਾ। ਇਹ 'ਚ ਪਿੰਡਾਂ ਦੇ ਪਹਿਰੇਦਾਰ ਜਿਹੜੇ ਆ ਉਹ ਨਿਯੁਕਤ ਕੀਤੇ ਜਾ ਰਹੇ ਨੇ। ਉਹਦੇ ਵਿੱਚ ਫਿਰ ਸਾਨੂੰ ਇਹ ਆ ਕਿ ਪਿੰਡਾਂ ਦੇ ਵਿੱਚੋਂ ਰਿਸਪਾਂਸ ਜਿਹੜਾ ਮਿਲਦਾ ਤੇ ਦੱਸਦੇ ਨੇ ਲੋਕ ਸਾਨੂੰ। ਤੇ ਹੁਣ ਤਾਂ ਇੱਕ ਬਹੁਤ ਚੰਗੀ ਗੱਲ ਦੇਖਣ ਨੂੰ ਕੀ ਮਿਲੀ ਆ ਕਿ ਸਾਡੀਆਂ ਬੀਬੀਆਂ ਭੈਣਾਂ ਵੀ ਸਾਨੂੰ ਦੱਸ ਦਿੰਦੀਆਂ ਨੇ ਕਿ ਫਲਾਣਾ ਬੰਦਾ ਸਾਡੇ ਪਿੰਡ ਨਸ਼ੇ ਵੇਚਦਾ ਜਾਂ ਨਸ਼ੇ ਕਰਦਾ। ਮੈਂ ਪਹਿਲਾਂ ਵੀ ਕਹਿੰਦਾ ਕਿ ਜਿਹੜੇ ਤਾਂ ਨਸ਼ੇ ਕਰਦੇ ਨੇ, ਛੱਡਣਾ ਚਾਹੁੰਦੇ ਨੇ, ਉਹਦੀ ਹੈਲਪ ਕਰਾਂਗੇ ਪੂਰੀ, ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਠੋਕ ਕੇ ਕਰਾਂਗੇ, ਕੋਈ ਉਹਦੇ 'ਚ ਸਿਫਾਰਿਸ਼ ਨਹੀਂ ਜੀ, ਕਿਉਂਕਿ ਛੋਟੇ ਛੋਟੇ ਬੱਚੇ ਧੀ ਪੁੱਤ ਅਸੀਂ ਬਚਾਉਣੇ ਨੇ। ਜੇ ਧੀ ਪੁੱਤ ਬਚਾਉਣੇ ਨੇ ਤਾਂ ਤੁਹਾਨੂੰ ਸਖਤ ਫੈਸਲੇ, ਸਖਤ ਕਦਮ ਲੈਣੇ ਪੈਣਗੇ। ਸੋ ਮੁੱਖ ਮੰਤਰੀ ਸਾਹਿਬ ਵੱਲੋਂ ਬਿਲਕੁਲ ਇਹ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਅ, ਇਸ ਅਮ, ਅ, ਦਲਦਲ 'ਚ ਫਸ ਗਿਆ ਉਹਨੂੰ ਆਪਾਂ ਬਚਾਈਏ ਤੇ ਜਿਹੜਾ ਨਸ਼ੇ ਵੇਚਦਾ ਉਹਦੇ ਤੇ ਆਪਾਂ ਬਣਦੀ ਕਾਰਵਾਈ ਕਰੀਏ। ਸੋ ਅੱਜ ਪਿੰਡ ਵਜੀਦਪੁਰ ਅ, ਆਏ ਹੋਏ ਆ, ਸਾਡੇ ਸਰਪੰਚ ਸਾਹਿਬ ਮੇਰੇ ਭਰਾ ਨੇ, ਸਾਡੇ ਸਾਥੀ ਨੇ ਗੁਰਿੰਦਰ ਸਿੰਘ ਜੀ, ਅ, ਹੋਰ ਸਾਰੇ ਸਾਥੀ ਪਿੰਡ ਦੇ ਇੱਥੇ ਪਹੁੰਚੇ ਨੇ ਤੇ ਸਾਡੇ ਇੱਥੇ ਹਲਕੇ ਦੇ ਕੋਆਰਡੀਨੇਟਰ ਹਰਜਿੰਦਰ ਸ਼ਾਹੀ ਜੀ ਉਹ ਵੀ ਨੇ, ਰੂਪਾ ਜੀ ਵਾਈਸ ਪ੍ਰਧਾਨ ਨੇ ਸਾਡੇ ਕਿਸਾਨ ਯੂਨੀਅਨ ਦੇ ਵੀ ਪਹੁੰਚੇ, ਸਾਰੇ ਜਿਹੜੇ ਸਾਥੀ ਇੱਥੇ ਵੱਖ-ਵੱਖ ਪਿੰਡਾਂ ਤੋਂ ਵੀ ਆਏ ਨੇ। ਸੋ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਖਾਸ ਕਰ ਛੋਟੇ-ਛੋਟੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਮਾਤਾਵਾਂ ਭੈਣਾਂ ਦਾ, ਪਿੰਡ ਦੇ ਸਾਰੇ ਮੋਹਤਬਰ ਸੱਜਣਾਂ ਦਾ ਧੰਨਵਾਦ ਹੈ ਜਿਹੜੇ ਹਰੇਕ ਐਕਟੀਵਿਟੀ 'ਚ ਭਾਗ ਲੈਂਦੇ ਨੇ। ਤੁਸੀਂ ਅਹ, ਜਾਂਦੇ ਹੋਏ ਬੱਚਿਆਂ ਨੂੰ ਗੱਲ ਕਰਕੇ ਜ਼ਰੂਰ ਜਾਇਓ, ਰੌ- ਰੌਣਕ ਦੇਖਿਓ ਬੱਚਿਆਂ ਦੇ ਚਿਹਰੇ ਦੀ, ਤੁਹਾਨੂੰ ਪਤਾ ਲੱਗੂਗਾ ਕਿ ਬੱਚੇ ਅਮ, ਖੁਸ਼ ਹੁੰਦੇ ਨੇ ਇਦਾਂ ਦੀ ਐਕਟੀਵਿਟੀਜ਼ 'ਚ ਭਾਗ ਲੈ ਕੇ, ਤੇ ਦੱਸਣਗੇ ਬੱਚੇ ਆਪਣੇ ਘਰਾਂ 'ਚ ਜਾ ਕੇ ਦੱਸਣਗੇ, ਲੋਕਾਂ ਨੂੰ ਪਤਾ ਲੱਗੂਗਾ। ਸੋ ਸਾਡਾ ਇਹ ਮਕਸਦ ਹੈ ਕਿ ਅ, ਲੋਕਾਂ ਨੂੰ ਇਹ ਗੱਲ ਪਤਾ ਲੱਗੇ ਕਿ ਸਰਕਾਰ ਜਿਹੜੀ ਆ, ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਸਖਤ ਨੇ ਇਸ ਮਾਮਲੇ ਵਿੱਚ, ਤਾਂ ਹੀ ਅਸੀਂ ਐਮਐਲਏ ਸਾਰੇ ਪਿੰਡ ਪਿੰਡ ਜਾ ਕੇ ਹੋਕਾ ਦੇ ਰਹੇ ਕਿ ਨਸ਼ੇ ਤੋਂ ਬਚਾ ਲਈਏ ਆਪਣੇ ਪਰਿਵਾਰਾਂ ਨੂੰ। ਸੋ ਬਹੁਤ ਸਾਨੂੰ ਅ, ਅੱਛਾ ਰਿਸਪਾਂਸ ਮਿਲ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਅਸੀਂ ਕਰਾਂਗੇ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਫਿਰ ਤੋਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਹੈ ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਉਲੀਕਿਆ, ਅਸੀਂ ਸਾਰੇ ਜਣੇ ਰਲ ਕੇ ਅ, ਸਾਰੇ ਸਾਥ ਦਈਏ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਉਪਰਾਲਾ ਕੀਤਾ ਗਿਆ ਪਿੰਡ ਵਜੀਦਪੁਰ ਵਿਖੇ ਨਸ਼ੇ ਨੂੰ ਲੈ ਕੇ, ਕੀ ਕਹਿਣਾ?
ਹਾਂਜੀ ਹਾਂਜੀ ਅੱਜ ਪਿੰਡ ਪਿੰਡ ਵਜੀਦਪੁਰ ਵਿਖੇ ਪੰਜਾਬ ਸਰਕਾਰ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਨਸ਼- ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਸੰਬੰਧ ਵਿੱਚ ਐਮਐਲਏ ਸਾਹਿਬ ਨੇ ਸਾਡੇ ਪਿੰਡ ਰੋ- ਰੋਡ ਸ਼ੋਅ ਕੀਤਾ ਤੇ ਲੋਕਾਂ ਦਾ ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ।
ਹੂੰ। ਜੀ। ਜੀ।
ਤੇ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ, ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਮੁਹਿੰਮ ਚਲਾਈ ਹੈ। ਮੇਰੇ ਖਿਆਲ 'ਚ ਪਹਿਲੀ ਸਰਕਾਰ ਆ ਜਿਹੜੀ ਨਸ਼ਿਆਂ ਦੇ ਵਿਰੁੱਧ ਚੱਲੀ ਆ।
ਜੀ।
ਨਹੀਂ ਅਹ, ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਹੁੰਦਾ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਤੇ ਅਸੀਂ ਸਾਰੇ ਪਿੰਡ ਵੱਲੋਂ ਭਗਵੰਤ ਸਿੰਘ ਮਾਨ ਸਾਹਿਬ ਦਾ ਤੇ ਐਮਐਲਏ ਰੁਪਿੰਦਰ ਸਿੰਘ ਹੈਪੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਮੁਹਿੰਮ ਚਲਾਈ ਹੋਈ।
ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਨੇ, ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਵਾਪਸੀ ਫਿਰ ਮੁੜ ਸਰਕਾਰ ਬਣਾਏਗੀ?
ਬਿਲਕੁਲ ਜੀ, ਲੋਕਾਂ ਦਾ ਬਹੁਤ ਵਧੀਆ ਰਿਸਪਾਂਸ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਤਾਂ ਸੌ ਪਰਸੈਂਟ ਕਹਾਂਗੇ ਵੀ ਜਿਹੜੀ ਸਰਕਾਰ ਹੈ ਉਹ ਭਗਵੰਤ ਮਾਨ ਸਾਹਿਬ ਦੀ ਆਊਗੀ, ਆਮ ਆਦਮੀ ਪਾਰਟੀ ਦੀ ਆਊਗੀ।
ਜੀ। ਠੀਕ ਹੈ, ਧੰਨਵਾਦ।